ਇੰਨਾ ਖਲਾਰਾ ਵਾ ਨਾ, ਸਾਰਾ ਦਿਨ ਮੇਰਾ ਲੰਘ ਜਾਂਦਾ ਵਾ। ਇਹ ਵੀ ਕਹਿੰਦੇ ਰਹਿੰਦੇ ਆ, ਤੂੰ ਕੰਮ ਵਾਲੀ ਲਾ ਲਾ, ਕੰਮ ਵਾਲੀ ਲਾ ਲਾ, ਤੇ ਜੇ ਮੈਂ ਲਾ ਹੀ ਲਈ ਆ ਤੇ ਹੁਣ ਆਉਣ ਦਾ ਨਾਂ ਹੀ ਨਹੀਂ ਲੈਂਦੀ। ਉੱਤੋਂ ਉਂਤਰੇ ਦਸ ਵੱਜ ਗਏ ਆ, ਹੈ ਇਹ ਨਹੀਂ ਪਤਾ ਵੀ ਟਾਈਮ ਨਾਲ ਜਾਵਾਂ ਤੇ ਟਾਈਮ ਨਾਲ ਕਿਸੇ ਦੇ ਘਰ ਕੰਮ ਕਰਕੇ ਆਵਾਂ। ਕਰਾਂ ਤੇ ਕਰਾਂ ਕੀ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ। ਹਾਂ, ਇਹਦੇ ਨਾਲ ਤੇ ਆਪੇ ਕਰਨਾ ਚੰਗਾ, ਜਿੰਨਾ ਚਿਰ ਉਹਨੂੰ ਡੀਕਣਾ ਵਾ ਉਹਨਾਂ ਚਿਰ ਬੰਦਾ ਕੰਮ ਕਰਕੇ ਤੇ ਵਿਹਲਾ ਹੋ ਜਾਂਦਾ ਵਾ। ਹਾਏ ਹਾਏ, ਮੁੰਡਾ ਤੇ ਪਾਣੀ ਮੰਗਣ ਡਿਆ ਸੀਗਾ, ਚੰਗਾ ਆਂਦਾ ਹੋਣਾ ਮੰਮੀ ਗਈ ਪਾਣੀ ਲੈਣ। ਮੈਨੂੰ ਤਾਂ ਉਂਤਰਾ ਕੋਈ ਨਾ ਕੋਈ ਕੰਮ ਦੇਖ ਪੈਂਦਾ ਰਸੋਈ ਚ ਆਵਾਂ ਤੇ। ਚੱਲ ਦੇ ਕੇ ਆਉਂਦੀ ਪਾਣੀ ਪਹਿਲਾਂ ਉਹਨੂੰ।
ਕੋਈ ਨੀ ਭਾਬੀ ਜੀ, ਮੈਂ ਨਾ ਫੋਨ ਚੁੱਕ ਲੈਂਦੀ ਆ। ਮੰਮੀ ਦਾ ਫੋਨ ਆ, ਮੈਨੂੰ ਲੱਗਦਾ ਮਾਸੀ ਦਾ ਵਾ, ਮੈਂ ਗੱਲ ਕਰਕੇ ਤੇ ਆਉਂਦੀ ਆ।
ਹੱਦ ਹੋ ਗਈ ਹੈ, ਪਤਾ ਨਹੀਂ ਕਿਹਦਾ ਫੋਨ ਆ। ਮੈਨੂੰ ਨੀ ਲੱਗਦਾ ਮਾਸੀ ਦਾ ਹੋਊਗਾ, ਵੇਹਨੀ ਆ ਜਾ ਕੇ। ਲੱਗਦਾ ਨਹੀਂ ਮਾਸੀ ਦਾ ਫੋਨ ਆਇਆ ਵਾ। ਮਾਸੀ ਦਾ ਫੋਨ ਹੁੰਦਾ ਤੇ ਇਹਨੇ ਉੱਥੇ ਥੋੜਾ ਜਾਣਾ ਸੀ ਲੁੱਕ ਲੁੱਕ ਕੇ। ਵੇਖਨੀ ਆ ਭਲਾ ਜਾ ਕੇ, ਦਾਲ 'ਚ ਕੁਛ ਕਾਲਾ ਹੀ ਲੱਗਦਾ।
ਹੈਲੋ, ਹਾਂ ਨਵਦੀਪ, ਫਿਰ ਕਿੱਦਾਂ?
ਹਾਂਜੀ, ਮੇਰਾ ਤੇ ਵਧੀਆ, ਤੁਸੀਂ ਆਪਣਾ ਸੁਣਾਓ।
ਹੂੰ ਹੂੰ। ਅੱਛਾ ਅੱਛਾ। ਠੀਕ ਆ। ਹੂੰ।
ਨਾਲੇ ਮੈਂ ਤੁਹਾਨੂੰ ਉਦਣ ਫੋਨ ਲਾਉਂਦੀ ਹਾਂ ਤੇ ਫੋਨ ਕਿਉਂ ਨਹੀਂ ਚੁੱਕਦੇ ਤੁਸੀਂ? ਗੜੀਓ ਮੈਨੂੰ ਲੱਗਦਾ ਤੁਹਾਡੀ ਮੰਮੀ ਨੇ ਫੋਨ ਚੁੱਕ ਲਿਆ ਸੀ, ਮੈਂ ਤੇ ਜਲਦੀ ਜਲਦੀ ਕੱਟਤਾ। ਜਦੋਂ ਮੈਂ ਲਾਇਆ ਸੀ ਉਦੋਂ ਤੁਸੀਂ ਚੁੱਕਿਆ ਨਹੀਂ ਤੇ ਬਾਅਦ ਵਿੱਚ ਤੁਸੀਂ ਫੋਨ ਤੇ ਫੋਨ ਕਰੀ ਜਾਂਦੇ ਹੋ। ਤੁਹਾਨੂੰ ਮੈਂ ਕਿੰਨੀ ਵਾਰੀ ਦੱਸਿਆ, ਮੇਰੇ ਘਰ ਦੇ ਬੜੇ ਸਟ੍ਰਿਕਟ ਨੇ। ਨਾ, ਤੁਸੀਂ ਨਹੀਂ ਫੋਨ ਲਾਉਣਾ ਹੈਗਾ, ਜਦੋਂ ਵੀ ਫੋਨ ਲਾਵਾਂਗੀ ਨਾ ਮੈਂ ਆਪ ਹੀ ਲਾਵਾਂਗੀ। ਹੁਣ ਵੀ ਭਾਬੀ ਲਾਗੇ ਦੇ ਸੀ ਝਾੜੂ ਫੇਰਨ ਤੇ ਉਹਨਾਂ ਨੂੰ ਮੈਨੂੰ ਲੱਗਦਾ ਮੇਰੇ ਤੇ ਸ਼ੱਕ ਹੋ ਗਿਆ ਹੋਣਾ ਵਾ। ਮੈਂ ਤੇ ਬਹਾਨਾ ਮਾਰ ਕੇ ਆਈ ਉਹਨਾਂ ਨੂੰ ਕਿ ਮਾਸੀ ਦਾ ਫੋਨ ਆ। ਤੁਸੀਂ ਨਹੀਂ ਫੋਨ ਲਾਉਣਾ ਹੈਗਾ, ਮੈਂ ਆਪੇ ਮੌਕਾ ਜਿਹਾ ਵੇਖ ਕੇ ਤੁਹਾਨੂੰ ਫੋਨ ਕਰ ਦਿਆ ਕਰਾਂਗੀ। ਹਾਂਜੀ, ਠੀਕ, ਵਧੀਆ ਵਾ।
ਨਹੀਂ ਨਹੀਂ, ਮੈਂ ਨਹੀਂ ਆਉਣਾ ਹੈਗਾ ਉੱਥੇ। ਤੁਹਾਨੂੰ ਪਤਾ ਜਿੱਦਣ ਆਪਾਂ ਉੱਥੇ ਗਏ ਆ, ਉਦਣ ਮੇਰਾ ਭਰਾ ਵੀ ਉੱਥੇ ਹੀ ਤੁਰਿਆ ਫਿਰਦਾ ਸੀ। ਉਹ ਤੇ ਮੇਰੀ ਕਿਸਮਤ ਚੰਗੀ ਜਿਹੜਾ ਉਹਨੂੰ ਪਤਾ ਨਹੀਂ ਲੱਗਾ ਆਪਣੇ ਬਾਰੇ। ਪਤਾ ਨਹੀਂ ਕੋਈ ਮੱਝ ਮੁੱਝ ਜੀ ਵੇਖਦੇ ਫਿਰਦੇ ਸੀ ਤੇ ਉੱਥੇ ਉਹ ਜਿਹੜੇ ਰੈਸਟੋਰੈਂਟ ਸੀ ਨਾ, ਉਹਦੇ ਲਾਗੇ ਉਹਨਾਂ ਦਾ ਘਰ ਸੀ ਜਿਨ੍ਹਾਂ ਦੇ ਘਰ ਗਏ ਸੀ ਉਹ। ਅੱਜ ਤੋਂ ਬਾਅਦ ਨਹੀਂ ਉੱਥੇ ਜਾਣਾ ਹੈਗਾ। ਨਹੀਂ ਨਹੀਂ ਯਾਰ, ਇੰਨੀ ਛੇਤੀ ਨਹੀਂ, ਵੇਖਾਂਗੇ ਕਿਤੇ ਦੋ ਤਿੰਨ ਮਹੀਨੇ ਠਹਿਰ ਕੇ। ਨਹੀਂ, ਇੰਨੀ ਜਲਦੀ ਨਹੀਂ ਮੈਂ ਆ ਸਕਦੀ। ਇੱਕ ਮਿੰਟ ਪਿੰਦਰ, ਮੈਨੂੰ ਲੱਗਦਾ ਕੋਈ ਗੱਲਾਂ ਸੁਣਨ ਡਿਆ ਵਾ ਤੇ ਤੁਸੀਂ ਫੋਨ ਕੱਟ ਦਿਓ। ਠੀਕ ਆ। ਅੱਛਾ, ਤੇ ਲੁਕ ਲੁਕ ਕੇ ਮੇਰੀਆਂ ਗੱਲਾਂ ਸੁਣਨ ਦੇ, ਤੇ ਆਜੋ ਮੇਰੇ ਲਾਗੇ ਬਹਿ ਕੇ ਹੀ ਸੁਣ ਲਓ। ਹਾਂ,
ਮੈਂ ਤੁਹਾਡੀ ਕੀ ਗੱਲ ਸੁਣਨੀ ਆ? ਮੈਂ ਤੇ ਕੋਠੇ ਤੇ ਵੇਖਣਾ ਹੀ ਕੱਪੜੇ ਕੁਪੜੇ ਸੁੱਕਿਆ ਕਿ ਨਹੀਂ।
ਕਿਹੜੇ ਕੱਪੜੇ ਆ ਕੋਠੇ ਦੇ? ਕੱਪ- ਕੋਠੇ ਤੇ ਤੇ ਕੋਈ ਕੱਪੜਾ ਨਹੀਂ ਹੈਗਾ।
ਤੇ ਕੋਠੇ ਤੇ ਕੋਈ ਆ ਵੀ ਨਹੀਂ ਸਕਦਾ?
ਤੇ ਆਓ, ਪਰ ਮੇਰੇ ਮਗਰ ਮਗਰ ਕਿਉਂ ਆਏ ਤੁਸੀਂ? ਝਾੜੂ ਛੱਡ ਕੇ ਦਬਦਾ ਮੇਰੇ ਮਗਰ ਭੱਜ ਕੇ ਆ ਗਏ। ਪਹਿਲਾਂ ਆਪਣਾ ਕੰਮ ਤੇ ਕਰ ਲਓ।
ਮੈਂ ਤੇ ਉੱਦਾਂ ਆ ਗਈ ਹਾਂ।
ਮੈਨੂੰ ਤਾਂ ਲੱਗਦਾ ਤੁਹਾਨੂੰ ਮੇਰੇ ਤੇ ਨਾ ਸ਼ੱਕ ਆ ਕਿ ਮੈਂ ਕਿਸੇ ਨਾਲ ਕੋਈ ਗੱਲ ਕਰਨੀ ਆ। ਜੇ ਨਹੀਂ ਨਾ ਯਕੀਨ ਹੈਗਾ ਮੇਰੇ ਤੇ, ਆਲੋ ਮਾਸੀ ਨਾਲ ਤੁਸੀਂ ਗੱਲ ਕਰ ਲਓ।
ਲਿਆਓ।
ਕਰੋ।
ਹੈਲੋ। ਅੱਗੋਂ ਤੇ ਕੋਈ ਬੋਲਦਾ ਨਹੀਂ।
ਤੇ ਕੱਟ ਤਾਂ ਹੁਣ ਉਹਨਾਂ ਨੇ ਫੋਨ, ਮੈਂ ਲਾ ਦਿੰਨੀ ਆ। ਅੱਗੇ ਕਦੇ ਤੁਸੀਂ ਉਹਨਾਂ ਨਾਲ ਗੱਲ ਕੀਤੀ ਨਹੀਂ ਆ।
ਰਹਿਣ ਦੇ, ਰਹਿਣ ਦੇ, ਮੈਂ ਸ਼ਾਮਾਂ ਨੂੰ ਕਰ ਲੂੰਗੀ ਆਪੇ ਮਾਸੀ ਨੂੰ ਫੋਨ।
ਕਰ ਲਾਂਗੀ ਮੈਂ ਸ਼ਾਮਾਂ ਨੂੰ ਫੋਨ। ਬਹੁਤੀਆਂ ਚਲਾਕੀਆਂ ਨਾ ਕਰਿਆ ਕਰੋ ਮੇਰੇ ਨਾਲ। ਕਿੱਡੇ ਚਲਾਕ ਤਾਂ ਦਾ ਮੇਰੇ ਮਗਰ ਭੱਜ ਕੇ ਆ ਗਏ। ਇੰਦਰ ਨੂੰ ਵੀ ਮੈਂ ਸਮਝਾਇਆ ਕਿ ਤੁਸੀਂ ਨਹੀਂ ਫੋਨ ਕਰਨਾ, ਮੈਂ ਆਪੇ ਫੋਨ ਲਾਵਾਂਗੀ ਤੁਹਾਨੂੰ। ਉਹਨਾਂ ਨੂੰ ਨਹੀਂ ਚੈਨ ਹੈਗਾ ਕਿਤੇ। ਲੈ ਪਹਿਲਾਂ ਨੰਬਰ ਤੇ ਡਿਲੀਟ ਕਰਾਂ, ਇਹਦੇ ਵਰਗੀ ਦਾ ਕੀ ਪਤਾ ਵਾ, ਮੰਮੀ ਦਾ ਫੋਨ ਹੀ ਚੈੱਕ ਕਰ ਲਈ। ਨਹੀਂ, ਮੁੜ ਮੁੜ ਕੇ ਕੀ ਵੇਖਣ ਦੇ? ਅੱਗੇ ਸਿੱਧਾ ਵੇਖੋ, ਐਵੇਂ ਲੱਤ ਬਾਂਹ ਨਾ ਤੁੜਾ ਲਿਓ ਆਪਣੀ। ਮੇਰਾ ਬੜਾ ਧਿਆਨ ਰੱਖਣਾ ਹੁੰਦਾ ਤੁਹਾਨੂੰ। ਸ਼ੁਕਰ ਆ ਹਲੇ ਭਾਬੀ ਨੇ ਵੇਖਿਆ, ਜੇ ਕਿਸੇ ਹੋਰ ਨੇ ਵੇਖਿਆ ਹੁੰਦਾ ਨਾ ਤੇ ਮੇਰੀ ਸ਼ਾਮਤ ਆ ਜਾਣੀ ਸੀ।
ਵੇਖਾਂ ਭਲਾ ਮਾਸੀ ਦਾ ਫੋਨ ਸੀਗਾ। ਨੰਬਰ ਤੇ ਮਾਸੀ ਦਾ ਵਾ, ਪਰ ਗੱਲਾਂ ਮਾਸੀ ਵਰਗੀਆਂ ਨਹੀਂ ਲੱਗਦੀਆਂ। ਗੱਲਾਂ ਤਾਂ ਇਦਾਂ ਲੱਗਦਾ ਇਹਦਾ ਮੁੰਡੇ ਨਾਲ ਕਿੰਨਾ ਡਈ ਹੁੰਦੀ ਕਰਨ। ਹੁਣ ਸਣੀ ਨੂੰ ਦੱਸਾਂ ਕਿ ਕੀ ਕਰਾਂ? ਜੇ ਮੈਂ ਉਹਨੂੰ ਦੱਸਤਾ, ਉਹਨੇ ਤੇਰੀਆਂ ਲੱਤਾਂ ਹੁਣੇ ਵੱਢ ਦੇਣੀਆਂ, ਗੱਲ ਹੋਵੇ ਕੋਈ ਨਾ ਹੋਵੇ। ਏਦਾਂ ਕਰਨੀ, ਮੰਮੀ ਨੂੰ ਦੱਸਣੀ ਆ। ਉਹ ਬੜਾ ਕਰਦੇ ਆ ਨਾ ਕਿ ਮੇਰੀ ਕੁੜੀ ਆਊਂ ਆ ਤੇ ਮੇਰੀ ਕੁੜੀ ਜਾਊਂ ਆ। ਉਹਨਾਂ ਨੂੰ ਦੱਸਣੀ ਆ, ਆਪੇ ਕੋਈ ਗੱਲ ਹੋਊਗੀ ਤੇ ਸੰਭਾਲ ਲੈਣਗੇ ਬਾਅਦ ਚ। ਕੀ ਕਰਨ ਡਏ ਆ?
ਪੁੱਤ ਕਰਨਾ ਕੀ ਆ, ਮੈਂ ਸਬਜ਼ੀ ਬਣਾਉਣਾ, ਮੁੜ ਕੇ ਝੱਟ ਆਣ ਕੇ ਕਾਹਲੇ ਪੈ ਜਾਂਦੇ ਨੇ। ਤੇ ਵਿਹਲੇ ਹੋ ਜਾਣਗੇ ਤੇ ਚੱਲ ਜਦੋਂ ਆਉਣਗੇ ਉਸੇ ਵੇਲੇ ਫੜਾ ਦਾਂਗੇ।
ਠੀਕ ਆ।
ਗਏ ਕਿੱਥੇ ਆ ਸਨੀ ਹੋਣੀ ਭਲਾ ਅੱਜ?
ਉਹ ਜਿਹੜੀ ਕਿ ਗਈ ਹਰਚੋਵਾਲ ਤੱਕ, ਬਸ ਆ ਜਾਣਾ ਛੇਤੀ ਉਹਨਾਂ ਨੇ।
ਠੀਕ ਆ, ਮੈਨੂੰ ਤੇ ਆਪ ਨੀ ਦੱਸ ਗਏ, ਮੈਂ ਪਤਾ ਨੀ ਕਿੱਥੇ ਗਏ ਆ।
ਤੇ ਕਰ ਲਿਆ ਕੰਮ ਕਰ?
ਹਾਂਜੀ, ਕਰ ਲਿਆ ਵਾ।
ਤੇ ਨਵ?
ਤੇ ਨਾ ਵੀ ਇੱਥੇ ਬਾਹਰ ਹੀ ਹੋਣੀ ਆ।
ਅੱਛਾ ਅੱਛਾ।
ਹਾਂਜੀ, ਤੇ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਗੱਲ ਕਰਨੀ? ਕੀ ਗੱਲ, ਸੁੱਖ ਵਾ?
ਹਾਂਜੀ ਹਾਂਜੀ ਹਾਂਜੀ, ਇਹ ਤਾਂ ਠੀਕ ਵਾ, ਪਰ ਮੈਂ ਕਿਹਾ ਚੱਲ ਤੁਹਾਡੇ ਨਾਲ ਕਰਨੀ ਗੱਲ ਪਹਿਲਾਂ।
ਖੁੱਲ ਕੇ ਕਰ, ਘੁਮਾ ਘਮੂ ਕੇ ਨਾ ਗੱਲ ਕਰ ਮੇਰੇ ਨਾਲ।
ਮੈਂ ਜੀ ਨਵ ਬਾਰੇ ਗੱਲ ਕਰਨੀ ਸੀਗੀ।
ਹਾਂ ਦੱਸ।
ਮੈਂ ਨਾ ਸਵੇਰੇ ਡਈ ਹਾਂ ਝਾੜੂ ਮਾਰਨ, ਤੇ ਉਹ ਨਵ ਅਹ, ਡਈ ਕਿੰਨਾ ਚਿਰ ਨਾ ਉਹ ਸ਼ੀਸ਼ੇ ਅੱਗੇ ਡਈ, ਕਦੀ ਆਪਣੇ ਸਿਰ ਸੁਰ ਡਈ, ਕਦੀ ਕੁਛ ਕਰਦੀ, ਕਦੀ ਕੁਛ ਕਰਦੀ ਸੀ।
ਅੱਛਾ ਅੱਛਾ। ਅੱਛਾ।
ਤੇ ਮੁੜ ਕੇ ਨਾ ਇੱਕਦਮ ਫੋਨ ਵੱਜਾ, ਤੁਹਾਡੀ ਬੈਲ ਵੱਜੀ ਫੋਨ ਦੀ, ਤੇ ਮੈਂ ਕਿਹਾ ਚੱਲ ਹੋਣਾ ਵਾ, ਤੇ ਮੈਂ ਵੇਖਣ ਲੱਗੀ ਤੇ ਦਾਦਾ ਫੋਨ ਚੁੱਕ ਕੇ ਤੇ ਕੋਠੇ ਤੇ ਚਲ ਗਈ।
ਅੱਛਾ।
ਤੇ ਮੈਂ ਫਿਰ ਮਗਰ ਗਈ, ਮੈਂ ਜੇ ਫਿਰ ਮੈਂ ਉਹਨੂੰ ਪੁੱਛਿਆ ਵੀ ਫੋਨ ਕਿਹਦਾ ਵਾ, ਤੇ ਕਹਿੰਦੀ ਵੀ ਮਾਸੀ ਦਾ ਫੋਨ ਵਾ। ਜੇ ਮਾਸੀ ਦਾ ਫੋਨ ਹੁੰਦਾ ਤੇ ਇਹਨੇ ਕੋਠੇ ਤੇ ਥੋੜਾ ਲੈ ਕੇ ਜਾਣਾ ਸੀਗਾ, ਅੱਗੇ ਸਾਰਿਆਂ ਦੇ ਵਿੱਚ ਬਹਿ ਕੇ ਗੱਲ ਕਰਦੀ ਆ।
ਚੱਲ ਕੀ ਪਤਾ ਉਹਦੀ ਕੋਈ ਸਹੇਲੀ ਦਾ ਹੋਵੇ।
ਤੇ ਮੈਂ ਮਗਰ ਗਈ ਹਾਂ ਫਿਰ, ਤੇ ਉਹ ਕਿ ਮੈਨੂੰ ਜ਼ਿਆਦਾ ਤਾਂ ਕੁਛ ਸੁਣਿਆ ਨਹੀਂ, ਪਰ ਇਦਾਂ ਲੱਗਦਾ ਜਿੱਦਾਂ ਕੋਈ ਮੁੰਡੇ ਨਾਲ ਗੱਲ ਕਰਨ ਡਈ ਹੁੰਦੀ ਹੈ।
ਹੂੰ। ਪੁੱਤ, ਫੇਰ ਵੀ ਕਮ ਸੇ ਕਮ ਤੂੰ ਸੋਚ, ਉਹਦੇ ਤਾਂ ਅੱਗੇ ਪਿਓ ਦਾ ਤੇ ਭਰਾ ਦਾ ਇੰਨਾ ਸੁਭਾਅ ਗੁੱਸੇ ਵਾਲਾ, ਤੇ ਜੇ ਤੂੰ ਵੀ ਇਦਾਂ ਦੀਆਂ ਗੱਲਾਂ ਸੋਚੇਂਗੀ ਤੇ ਘਰ ਵਿੱਚ ਟਾਈਮ ਕਿੱਦਾਂ ਲੰਘੇਗਾ? ਉਹ ਤਾਂ ਹਜੇ ਨਿਆਣੀ ਆ, ਐਡੀ ਵੀ ਨਹੀਂ ਗੱਲ ਵੀ ਜੇ ਤੂੰ ਆਖੇ ਵੀ ਉਹ ਇੰਨੀ ਗਲਤ ਆ, ਗਲਤ ਨਹੀਂ ਗੀ। ਉਦਾਂ ਉਹਦੀਆਂ ਆਦਤਾਂ ਵਾ, ਜਿਹੜੀ ਕਿ ਜਿਹੜੀ ਕੋਈ ਗੱਲ ਹੁੰਦੀ ਝੱਟ ਕਰਕੇ ਕਰ ਦਿੰਦੀ, ਤੇ ਨਾ ਸ਼ੱਕ ਕਰਿਆ ਕਰ। ਐਵੇਂ ਆਂਦੇ ਆ ਜੇ ਭਰਜਾਈਆਂ ਮਾਵਾਂ ਬਣ ਜਾਣ ਤੇ ਮਾਵਾਂ ਕਿਉਂ ਲੱਭੀਏ।
ਤੇ ਮੈਂ ਮੰਮੀ ਜੀ, ਮੈਂ ਵੀ ਘਰ ਦਾ ਜੀ ਆ, ਮੈਂ ਵੀ ਤਾਂ ਆਪਣਾ ਸਮਝ ਕੇ ਮੈਂ ਵੀ ਤਾਂ ਤਾਂ ਹੀ ਤੁਹਾਡੇ ਨਾਲ ਗੱਲ ਕੀਤੀ ਆ। ਮੈਂ ਤਾਂ ਜੀ ਪਹਿਲਾਂ ਸਨੀ ਹੋਣਾ ਨੂੰ ਦੱਸਣ ਲੱਗੀ ਹਾਂ, ਫਿਰ ਮੈਂ ਵੀ ਉਹਨਾਂ ਨੂੰ ਰਹਿਣ ਦਿੰਦੀ ਆ, ਤੁਹਾਨੂੰ ਦੱਸਣੀ ਆ, ਪਰ ਤੁਸੀਂ ਗੱਲ ਸਾਂਭ ਲਓਗੇ।
ਅੱਛਾ। ਵੇਖ ਲਾ ਤਾਂ ਕੰਮ, ਜੇ ਭਲਾ ਤੂੰ ਸ਼ਨੀ ਹੁਣਾਂ ਨੂੰ ਦੱਸਦੀ, ਘਰ 'ਚ ਪੈ ਜਾਂਦਾ ਕਪੱਤ ਤੇ ਤੈਨੂੰ ਕੀ ਮਿਲਣਾ?
ਮੈਨੂੰ ਦੱਸ ਜੀ ਕੀ ਮਿਲਣਾ ਸੀ? ਮੈਂ ਤਾਂ ਸਗੋਂ ਆਪਣਾ ਸਮਝ ਕੇ ਤੁਹਾਨੂੰ ਦੱਸਣਾ ਹੀ ਆ ਵੀ ਕੱਲ ਨੂੰ ਕਿਤੇ ਗਲਤ ਰਾਹ ਨਾ ਪੈ ਜੇ ਕੁੜੀ।
ਕੁਛ ਨਹੀਂ ਹੁੰਦਾ, ਕਿਸੇ ਗਲਤ ਰਾਹ ਨਹੀਂ ਪੈਂਦੀ। ਉਦਾਂ ਨਾ ਤੂੰ ਕੁਛ ਜ਼ਿਆਦਾ ਉਹਦੇ ਤੇ ਸ਼ੱਕ ਕਰਨੀ ਹੈ, ਇੰਨਾ ਸ਼ੱਕ ਨਾ ਕਰਿਆ ਕਰ, ਇਹ ਇੰਨੀ ਗਲਤ ਨਹੀਂ ਗੀ ਜਿੰਨੀ ਤੂੰ ਉਹਨੂੰ ਸਮਝਣ ਡਈ ਹੈ। ਚੰਗਾ, ਜਾ ਚੁੱਪ ਕਰਕੇ ਕੰਮ ਕਰ ਆਪਣਾ।
ਮਰਜ਼ੀ ਆ ਤੁਹਾਡੀ ਅੰਮ ਜੀ।
ਉਦਾਂ ਹੀ ਅੱਗੇ ਅੱਗੇ ਰਹਿਣ ਦੀ ਆਦਤ ਪੈ ਗਈ ਹੈ। ਪਤਾ ਨਹੀਂ ਇਹਨੂੰ ਕੀ ਹੋ ਗਿਆ, ਚੌਵੀ ਘੰਟੇ ਉੱਤੇ ਸ਼ੱਕ ਹੀ ਕਰਦੀ ਰਹਿੰਦੀ। ਭਲਾ ਮੈਂ ਘਰ 'ਚ ਨਹੀਂ ਰਹਿੰਦੀ, ਮੈਨੂੰ ਨਹੀਂ ਪਤਾ ਹੈਗਾ? ਐਡੀ ਗੱਲ ਵਾ, ਫੋਨ ਆ ਗਿਆ, ਫੋਨ ਆ ਗਿਆ ਤੇ ਕਿਸੇ ਮੁੰਡੇ ਦਾ ਹੀ ਆਉਣਾ ਸੀ, ਕੀ ਗੱਲ ਕਿਸੇ ਭੈਣ ਭਰਾ ਦਾ ਨਹੀਂ ਆ ਸਕਦਾ? ਹੋ ਸਕਦਾ ਉਹ ਆਂਦੀ ਮਾਸੀ ਦਾ ਤੇ ਮਾਸੀ ਦਾ ਹੀ ਆਇਆ ਹੋਵੇ। ਇਹ ਵੀ ਉਦਾਂ ਨਾ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਵੱਡੀਆਂ ਹੀ ਕਰੀ ਜਾਂਦੀ ਹੈ।
ਹੱਦ ਹੋ ਗਈ, ਮੈਂ ਦੱਸਣ ਗਈ ਤਾਂ ਅੱਗੋਂ ਮੇਰੇ ਤੇ ਗੁੱਸਾ ਕੱਢਣ ਡਏ ਆ। ਮੈਨੂੰ ਕੀ ਆ, ਆਪੇ ਜਦੋਂ ਹੱਥ ਚੋਂ ਨਿਕਲ ਜੂਗੀ ਲੱਗ ਜੂਗਾ ਪਤਾ ਜਦੋਂ ਵਿਗੜ ਜੂਗੀ।
ਮਾਂ ਪੁੱਤ, ਕੀ ਗੱਲ ਇੱਥੇ ਬੈਠੀ ਹੈ?
ਹਾਂਜੀ।
ਕੋਈ ਅੰਦਰ ਆਉਣਾ, ਕੋਈ ਕੰਮ ਕਾਰ ਕਰ ਲੈਣਾ।
ਮੰਮੀ, ਕੰਮ ਭਾਬੀ ਦੇ ਹੀ ਝਾੜੂ ਲਾਉਣ, ਤੇ ਮੈਂ ਕਿਹਾ ਚੱਲ ਕੋਈ ਨਹੀਂ, ਜਦੋਂ ਲਾ ਲੈਣਗੇ ਤੇ ਫਿਰ ਮੈਂ ਪੋਚੇ ਲਾ ਦਾਂਗੀ, ਤੇ ਤੁਸੀਂ ਰਸੋਈ 'ਚ ਦੇ ਜੋ ਕਰਨ।
ਹਾਂ।
ਤੇ ਇੱਥੇ ਆ ਕਿੰਨੀ ਸੋਹਣੀ ਹਵਾ ਲੱਗਣ ਡਈ, ਮੈਂ ਫਿਰ ਇੱਥੇ ਬਹਿ ਗਈ।
ਅੱਛਾ ਪੁੱਤ, ਤੇ ਫੋਨ ਕਿਹਦਾ ਹੈ?
ਮਾਸੀ ਦਾ ਫੋਨ ਆਉਣ ਡਿਆ ਸੀ।
ਪੁੱਤ, ਤੂੰ ਮੇਰੇ ਨਾਲ ਗੱਲ ਕਰਾ ਦੇਣੀ।
ਉਹ ਪਹਿਲਾਂ ਮੇਰੇ ਨਾਲ ਕਰਨ ਲੱਗ ਪਏ ਨਾ ਗੱਲ, ਤੇ ਸਗੋਂ ਕਹਿੰਦੇ ਸੀ ਤੁਹਾਡੇ ਨਾਲ ਗੱਲ ਕਰਨੀ ਆ, ਤੇ ਉਹ ਵੀਰ ਆ ਗਿਆ ਤੇ ਉਹਨਾਂ ਨੇ ਮਾਸੀ ਤੋਂ ਫੋਨ ਲੈ ਲਿਆ, ਕਹਿੰਦੇ ਜੇ ਮੈਂ ਬਾਅਦ ਵਿੱਚ ਫੇਰ ਲਾਵਾਂਗੀ ਤੁਹਾਨੂੰ।
ਹਾਂ, ਅੱਛਾ ਅੱਛਾ ਅੱਛਾ, ਤੇ ਵੇਖ ਲਾ ਓਦਾਂ ਤੇਰੀ ਭਰਜਾਈ ਦੇ ਕੰਮ। ਉਹ ਕਿਤੇ ਤੂੰ ਡਈ ਆਪਣੀ ਮਾਸੀ ਨਾਲ ਗੱਲ ਕਰਨ ਤੇ ਜਾ ਕੇ ਮੈਨੂੰ ਕਹਿੰਦੀ ਵੀ ਮੰਮੀ ਜੀ ਫੋਨ ਆਇਆ ਵਾ, ਤੇ ਮਿੰਟੋ ਮਿੰਟੀ ਨਾ ਕੋਠੇ ਤੇ ਚੜ ਗਈ ਆ ਤੇ ਗੱਲਾਂ ਕਰਨ ਡਈ, ਮੈਨੂੰ ਤਾਂ ਨਾ ਇੰਜ ਲੱਗਣ ਡਿਆ ਜਿਵੇਂ ਕਿਸੇ ਮੁੰਡੇ ਦਾ ਹੁੰਦਾ।
ਕਿਉਂ ਮੰਮੀ, ਕੀ ਹੋਇਆ?
ਵੇਖ ਇਹਦੇ ਕੰਮ।
ਹਾਏ ਹਾਏ ਮੰਮੀ, ਏਡੀ ਚਲਾਕ ਹੈ ਨਾ ਇਹ, ਕੋਈ ਹਾਲ ਹੀ ਨਹੀਂ ਹੈ ਇਹਦਾ।
ਪੁੱਤ ਕੋਈ ਨਹੀਂ, ਮੈਨੂੰ ਵੀ ਯਕੀਨ ਸੀ ਆਪਣੀ ਧੀ ਤੇ, ਪਰ ਮੇਰਾ ਯਕੀਨ ਨਾ ਤੋੜੀ। ਇਹਦੇ ਦਿਲ 'ਚ ਇਹ ਹੀ ਆ ਵੀ ਲੜਾਈ ਪਈ ਆ ਤੇ ਮੁੱਕੇ ਨਾ। ਤੇ ਪੁੱਤ ਆਪਾਂ ਨਾ ਹੁਣ ਅੱਗੇ ਨਾਲੋਂ ਵੀ ਚੁਕੰਨੇ ਰਹਿਣਾ। ਇਹ ਸਾਰਾ ਕੁਛ ਡਈ ਆ ਮੁੰਡੇ ਨੂੰ ਵੀ ਭਖਾਉਣ, ਨਹੀਂ ਤਾਂ ਅੱਗੇ ਕਦੀ ਉਹ ਕੁਸਕਦਾ ਹੀ ਨਹੀਂ ਹੁੰਦਾ।
ਤੇ ਮੰਮੀ ਤਾਂ ਹੀ ਵੀਰ ਹਰ ਵਕਤ ਮੇਰੇ ਮਗਰ ਪਿਆ ਰਹਿੰਦਾ ਵਾ, ਇਹੋ ਸਿਖਾਲਦੀ ਰਹਿੰਦੀ ਉਹਨਾਂ ਨੂੰ, ਘਰ 'ਚ ਲੜਾਈ ਮੁੱਕਣ ਇਹੋ ਨਹੀਂ ਦਿੰਦੀ ਹੈਗੀ।
ਹਮ। ਤੇ ਕੋਈ ਤੂੰ ਮੇਰੀ ਧੀ ਬਸ ਆਪਣੇ ਪਿਓ ਦੀ ਪੱਗ ਦਾ ਧਿਆਨ ਰੱਖੀ, ਇਹਦਾ ਨਾ ਤੂੰ ਫਿਕਰ ਕਰ। ਇਹਦੀ ਮੈਂ ਇੰਨੀ ਬੇਇੱਜ਼ਤੀ ਕੀਤੀ ਆ ਨਾ, ਮੈਂ ਦਫਾ ਹੋ ਜਾ ਮੇਰੀਆਂ ਅੱਖਾਂ ਸਾਹਮਣੇ ਤੂੰ ਤੇ। ਮੈਂ ਕਿਹਾ ਕੁੜੀ ਨੂੰ ਜਾਣ ਕੇ ਤੂੰ ਤਾਂ ਡਈ ਆ ਲਾਉਣ।
ਚੰਗਾ ਸਗੋਂ ਮੰਮੀ ਤੁਸੀਂ ਬੇਇੱਜ਼ਤੀ ਕੀਤੀ ਆ, ਨਾਲ ਮੈਂ ਏਡੀ ਪਾਗਲ ਥੋੜ੍ਹੀ ਆ ਕਿ ਮੈਂ ਇਹੋ ਜਿਹਾ ਕੋਈ ਕੰਮ ਕਰਾਂਗੀ। ਭਾਬੀ ਦਾ ਤੇ ਉਦਾਂ ਨਾ ਦਿਮਾਗ ਖਰਾਬ ਹੋਇਆ, ਮੈਨੂੰ ਵੇਖ ਕੇ ਜਾਂਦੀ ਨਹੀਂ ਹੈਗੀ।
ਵੇਖ ਲੈ
ਇਹਨੂੰ ਇਹ ਆ ਵੀ ਕਿਹੜਾ ਵਾਲਾ ਹੈ ਤੇ ਇਹਨੂੰ ਘਰੋਂ ਦਫਾ ਕਰਨ।
ਕਿੱਦਾਂ ਦੇ ਇਹ ਕੰਮ ਕਰਨ ਡਿਆ ਪਈ ਹੈ। ਕਦੇ ਘਰ ਦੇ ਜੀਤ ਕਦੇ ਇੰਨੇ ਦੁਸ਼ਮਣ ਨਹੀਂ ਹੁੰਦੇ, ਇਹ ਖਰੇ ਕਿੱਥੋਂ ਇੰਨੀ ਦੁਸ਼ਮਣ ਆ ਗਈ ਹੈ।
ਆਹ ਮੰਮੀ ਪਤਾ ਨਹੀਂ ਕੀ ਕੁਝ ਕਰਦੀ ਰਹਿੰਦੀ, ਜੇ ਅਸੀਂ ਵੀਰ ਨੂੰ ਦੱਸੀਏ ਨਾ ਤੇ ਇਹਦੀਆਂ ਫਿਰ ਫੰਡਿਆਂ ਨੂੰ ਤੇਲ ਲੱਗੇ ਤੇ ਫਿਰ ਇਹਨੂੰ ਪਤਾ ਲੱਗੇਗਾ।
ਕੋਈ ਨਹੀਂ, ਕਦੇ ਨਾ ਕਦੇ ਪਤਾ ਲੱਗ ਹੀ ਜਾਣਾ। ਕਿੰਨਾ ਕੁ ਚਿਰ ਛਪਾਊਗੀ, ਉਹ ਵੀ ਬਥੇਰਾ ਚਲਾਕ ਆ।
ਮੰਮੀ ਮੇਰੇ ਮਗਰ ਮਗਰ ਕੋਠੇ ਤੇ ਗਈ ਸੀ ਗੱਲਾਂ ਸੁਣਨ ਵਾਸਤੇ।
ਆਹੋ, ਮੈਨੂੰ ਉਹਨੇ ਆਪ ਦੱਸਿਆ ਵਾ ਵੀ ਨਾਭ ਦਾ ਦਾ ਕੋਠੇ ਤੇ ਚੜ ਗਈ ਆ ਤੇ ਮੈਂ ਮਗਰ ਗਈ ਆ, ਤੇ ਮੈਨੂੰ ਮੁੰਡੇ ਕਿਸੇ ਦਾ ਸ਼ੱਕ ਪੈਂਦਾ।
ਮੈਂ ਤੇ ਮੰਮੀ ਤਾਂ ਗਈ ਹਾਂ ਵੀ ਆਵਾਜ਼ ਨਹੀਂ ਸੀ ਆਉਂਦੀ, ਤੁਹਾਨੂੰ ਪਤਾ ਆਪਣੇ ਇੱਥੇ ਰੇਂਜ ਕਿੰਨੀ ਘੱਟ ਆ।
ਚੱਲ ਕੋਈ ਨਹੀਂ ਪੁੱਤ, ਜੋ ਮਰਜ਼ੀ ਇਹ ਕਰੇ, ਮੈਨੂੰ ਤਾਂ ਪਤਾ ਨਾ ਆਪਣੀ ਧੀ ਦਾ, ਮੈਨੂੰ ਯਕੀਨ ਆ ਤੇਰੇ ਤੇ, ਏਡੀ ਨਹੀਂ ਗੱਲ ਹੈਗੀ।
ਆਹੋ ਮੰਮੀ ਤੁਸੀਂ ਮੇਰੇ ਤੇ ਯਕੀਨ ਰੱਖਿਓ, ਬਾਕੀ ਇਹ ਕਿ ਭਾਬੀ ਨੇ ਤੁਹਾਡੇ ਕੰਨ ਭਰਦੀ ਰਹਿਣਾ ਵਾ ਤੇ ਭਾਬੀ ਤੇ ਨਾ ਯਕੀਨ ਕਰਿਓ ਤੁਸੀਂ।
ਕੋਈ ਨਹੀਂ, ਜਿੰਨੇ ਮਰਜ਼ੀ ਮੇਰੇ ਕੰਨ ਭਰੇ, ਮੈਂ ਇਹਦੀ ਮੰਨਣ ਡਈ ਆ। ਚੱਲ ਕੋਈ ਨਹੀਂ, ਮੈਂ ਫਿਰ ਡਈ ਹਾਂ ਦਾਲ ਨੂੰ ਤੜਕਾ ਲਾਉਣ, ਉਹ ਲਾ ਲਵਾਂ ਜਾ ਕੇ। ਹੈਂ,
ਹਾਂਜੀ ਕੋਈ ਨਹੀਂ ਲਾ ਲਓ।
ਚੱਲ ਤੂੰ ਨਾ ਹੁਣ ਫਿਕਰ ਕਰੀ, ਮੈਂ ਉਹਦਾ ਕੱਖ ਨਹੀਂ ਛੱਡਿਆ।
ਨਹੀਂ ਨਹੀਂ ਮੈਂ ਮੰਮੀ ਕਿਹੜੀ ਗੱਲ ਫਿਕਰ ਕਰਨਾ ਵਾ, ਮੈਂ ਕਿਹੜੀ ਗਲਤ ਵਾਂ?
ਹਾਂ,
ਫਿਕਰ ਤੇ ਉਹ ਬੰਦਾ ਕਰਦਾ ਜਿਹੜਾ ਕੋਈ ਗਲਤ ਹੋਏ।
ਕੋਈ ਗੱਲ ਨਹੀਂ, ਜਿੰਨੀਆਂ ਮਰਜ਼ੀ ਚਲਾਕੀਆਂ ਕਰ ਲਈ, ਮੈਂ ਵੀ ਮਾਂ ਵਾਂ, ਮੈਨੂੰ ਸਾਰਾ ਪਤਾ ਹੁੰਦਾ। ਮੈਂ ਤਾਂ ਤੁਰੇ ਜਾਂਦੇ ਦੀ ਅੱਖ ਪਛਾਣ ਲੈਨੀ।
ਹਾਂਜੀ। ਕਿੱਡੀ ਚਲਾਕ ਹੈ, ਜਾ ਕੇ ਤੇ ਦਵਾ ਦਵ ਮੰਮੀ ਨੂੰ ਦੱਸਦਾ ਵਾ। ਕੋਈ ਗੱਲ ਨਹੀਂ, ਤੈਨੂੰ ਤੇ ਹੁਣ ਮੈਂ ਦੱਸਾਂਗੀ ਨਾ, ਜਿਹੜੀ ਬਹੁਤੀ ਭੂਏ ਚੜੀ ਆ ਤੂੰ। ਸਗੋਂ ਮੈਂ ਕੋ ਜਾਂਦੀ ਨਹੀਂ ਇਹਨੂੰ, ਸਗੋਂ ਸਿਰ ਤੇ ਚੜ੍ਹਦੀ ਜਾਂਦੀ ਏ।
ਹਾਏ ਹਾਏ, ਕਿਹੜੇ ਕੰਮੀ ਪੈ ਗਿਆ ਵਾ ਮੇਰਾ ਪੁੱਤ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਕੁੜੀਆਂ ਵੀ ਲੋਕਾਂ ਦੀਆਂ ਵਿਹਲੀਆਂ ਹੀ ਆ ਹੈ, ਰੋਜ਼ ਫੋਨ ਤੇ ਫੋਨ, ਰੋਜ਼ ਫੋਨ ਤੇ ਫੋਨ। ਮੈਨੂੰ ਤੇ ਲੱਗਦਾ ਜਿੱਦਣੇ ਘੜੀ ਘੜੀ ਫੋਨ ਆਉਂਦਾ ਸੀ ਉਦਣ ਵੀ ਇਹਦਾ ਹੀ ਹੋਣਾ ਵਾ। ਪਤਾ ਨਹੀਂ ਕਿਹੜੀ ਬਲਾ ਵਾ ਉਂਤਰੀ ਜਿਹੜੀ ਵਿਹਲੀ ਘਰ ਬੈਠੀ ਰਹਿੰਦੀ ਆ, ਲੋਕਾਂ ਦੀਆਂ ਮਾਵਾਂ ਵੀ ਨੀ ਕਿਤੇ ਵਹਿੰਦੀਆਂ। ਮੇਰਾ ਮੁੰਡਾ ਵਾ, ਮੈਂ ਤਾਂ ਵੀ ਸਾਰਾ ਦਿਨ ਤੇਰੇ ਤੇ ਧਿਆਨ ਰੱਖਣੀ ਆ ਵੀ ਕੀ ਕਰਦਾ ਤੇ ਕੀ ਨਹੀਂ ਕਰਦਾ।
ਮੰਮੀ, ਕਿਹੜੇ ਇਕੱਲੇ ਗੱਲਾਂ ਕਰਨ?
ਤੇ ਰੋਣ ਡਈ ਆਪਣੀ ਕਿਸਮਤ ਨੂੰ।
ਉਹ ਕੀ ਗੱਲ ਹੋ ਗਈ ਏ? ਠੀਕ ਤੇ ਹੈਗੇ ਜੇ?
ਠੀਕ ਹੀ ਆ, ਪਰ ਬਹੁਤਾ ਚਿਰ ਠੀਕ ਨਹੀਂ ਮੈਂ ਰਹਿਣਾ, ਠੀਕ ਆ ਨਾ? ਮੇਰੀ ਮੌਤ ਦਾ ਸਮਾਨ ਡਿਆ ਨਖੱਤਿਆ ਤਿਆਰ ਕਰਨ ਤੋਂ।
ਉਹ ਮੰਮੀ, ਕੀ ਗੱਲ ਆ? ਕਿੱਦਾਂ ਦੀਆਂ ਗੱਲਾਂ ਕਰਨ ਡਏ ਹੋ?
ਵੇ ਕਿੱਦਾਂ ਦੀਆਂ ਗੱਲਾਂ ਕਰਨੀ ਆ?
ਡੈਡੀ ਨੇ ਕੁਝ ਕਿਹਾ ਤੁਹਾਨੂੰ?
ਮੈਨੂੰ ਡੈਡੀ ਨੇ ਨਹੀਂ ਕਿਹਾ। ਇੱਥੇ ਰੱਖ ਹੱਥ ਤੇ ਸਹੁੰ ਖਾ ਵੀ ਕਿਹੜੀ ਕੁੜੀ ਨਾਲ ਗੱਲ ਕਰਦਾ ਇਹ।
ਉਹ ਮੰਮੀ, ਮੈਂ ਨੀ ਕਿਸੇ ਕੁੜੀ ਨਾਲ ਵੀ ਗੱਲ ਕਰਨ ਡਿਆ।
ਆਹ ਕੋ ਚੁੱਕਣਾ ਹੱਥ ਫਿਰ, ਰੱਖ ਮੇਰੇ ਸਿਰ ਤੇ, ਜੇ ਸੱਚਾ ਵਾ ਤੇ ਰੱਖ ਹੱਥ।
ਉਹ ਤੁਹਾਨੂੰ ਕਿਹਾ ਕਿੰਨੇ ਆ?
ਕਿਹਾ ਕਿੰਨੇ ਆ ਵੇ? ਆਹ ਕੰਨਾਂ ਨਾਲ ਸੁਣਿਆ ਮੈਂ ਆਪਣਿਆਂ ਨਾਲ, ਮੈਨੂੰ ਕਿਸੇ ਨੇ ਨਹੀਂ ਕਿਹਾ। ਨਹੀਂ ਗੱਲਾਂ ਕਰਨ ਡਿਆ ਹੁਣੇ ਅਜੇ ਜਦੋਂ ਪਾਣੀ ਰੱਖ ਕੇ ਆਈ ਆ, ਪੀਤਾ ਵਾ ਨਾ ਪਾਣੀ, ਮੈਂ ਸਭ ਕੁਝ ਸੁਣ ਕੇ ਆਈ ਆ। ਰੱਖ ਹੱਥ ਜੇ ਸੱਚਾ ਵਾ ਤੇ, ਹੱਥ ਕੋ ਪਿੱਛੇ ਕਰਨਾ ਹੁਣ।
ਮੰਮੀ, ਮੇਰੇ ਕੋਲ ਗਲਤੀ ਹੋ ਗਈ,
ਅੱਛਾ।
ਮੈਂ ਗਾਂਹ ਤੋਂ ਨਹੀਂ ਇਦਾਂ ਕਰਦਾ।
ਵੇ ਮੇਰੀ ਗੱਲ ਸੁਣ ਲੈ ਪੁੱਤ, ਤੂੰ ਤੇ ਭੋਲਾ ਵਾ ਤੇ ਕੁੜੀਆਂ ਪਤਾ ਕਿੱਡੀਆਂ ਤੇਜ਼ ਹੁੰਦੀਆਂ ਵਾ। ਨਖੱਤਿਆ ਜੇ ਕਿਤੇ ਤੈਨੂੰ ਕਿਸੇ ਨੇ ਫਸਾ ਲਿਆ ਨਾ ਤੇ ਛਿੱਤਰ ਵਾਧੂ ਪੈਣੇ, ਤੇਰੀ ਬੇਇੱਜ਼ਤੀ ਲੋਕਾਂ ਚੋਂ ਵੱਖਰੀ।
ਮੰਮੀ, ਐਵੇਂ ਕੋਈ ਫਸਾ ਲੇਗਾ ਇਦਾਂ? ਤੁਸੀਂ ਐਵੇਂ ਟੈਨਸ਼ਨ ਲੈਂਦੇ ਰਹਿੰਦੇ ਹੋ।
ਵੇ ਵੇ ਮੈਂ ਟੈਨਸ਼ਨ ਸੱਚੀ ਲੈਨੀ ਆ, ਕੱਲਾ ਕੱਲਾ ਤੂੰ ਹੈਗਾ, ਮੈਂ ਤੇ ਤੇਰੇ ਵੱਲ ਵੇਖ ਕੇ ਜੀਨੀ ਆ, ਤੇ ਤੈਨੂੰ ਇਹ ਸ਼ਰਮ ਨਹੀਂ ਆਉਂਦੀ ਵੀ ਮੇਰਾ ਮਾਂ ਪਿਓ ਕੀ ਕਰੂ? ਤੇ ਜੇ ਪੁੱਤ ਤੇਰੇ ਪਿਓ ਨੂੰ ਪਤਾ ਲੱਗ ਗਿਆ ਨਾ, ਫਿਰ ਸਮਝ ਲੈ ਤੇਰੀ ਖੈਰ ਨਹੀਂ। ਵੇਖੀ ਛਿੱਤਰ ਫੇਰ ਕੇ ਕਿੱਦਾਂ ਘਰੋਂ ਬਾਹਰ ਕੱਢਦਾ ਤੈਨੂੰ।
ਉਹ ਮੰਮੀ, ਤੁਸੀਂ ਤੇ ਨਾ ਬਹੁਤੀਆਂ ਉੱਤੇ ਨਾ ਪਾਬੰਦੀਆਂ ਲਾਉਂਦੇ ਹੋ ਮੇਰੇ ਤੇ, ਅੱਜ ਕੱਲ੍ਹ ਇਹ ਚੱਲਦਾ ਏ।
ਅੱਛਾ ਚੱਲਦਾ ਵਾ, ਠੀਕ ਵਾ। ਜਿੱਦਣ ਅਗਲਿਆਂ ਦੇ ਪਿੰਡ ਦੀ ਪੰਚਾਇਤ ਆ ਗਈ ਨਾ ਬੂਹੇ ਦੇ ਗਾੜੀ, ਫੇਰ ਕਵੀਂ ਖਲੋ ਕੇ ਵਿੱਚ ਵੀ ਅੱਜ ਕੱਲ ਚੱਲਦਾ ਵਾ।
ਮੰਮੀ, ਆਹ ਵੇਖੋ, ਤੁਹਾਡੇ ਅੱਗੇ ਜੋੜੇ ਹੱਥ, ਮੇਰੇ ਕੋਲ ਗਲਤੀ ਹੋ ਗਈ, ਮੈਂ ਕਿਹਾ ਨਹੀਂ ਇਦਾਂ ਕਰਦਾ। ਹੁਣ ਤੁਸੀਂ ਨਾ ਇਸ ਗੱਲ ਨੂੰ ਇੱਥੇ ਰਹਿਣ ਦਿਓ, ਡੈਡੀ ਨੂੰ ਨਾ ਦੱਸਿਓ।
ਵੇ ਮੇਰੀ ਮਰੀ ਦਾ ਮੂੰਹ ਵੇਖੀ ਜੇ ਮੁੜ ਕੇ ਇਹ ਕੰਮ ਕੀਤਾ ਤੇ।
ਉਹ ਨਹੀਂ ਕਰਦਾ, ਤੁਸੀਂ ਘਰ ਆਓ, ਇੱਥੇ ਲੋਕੀ ਸੁਣਨਗੇ ਤੇ ਕੀ ਆਖਣਗੇ?
ਆ ਜਨੀ ਘਰ। ਵੇ ਮੇਰੇ ਤੇ ਜੀ ਨੂੰ ਕੁਛ ਹੋਣ ਡਿਆ, ਮੇਰਾ ਤਾਂ ਕਲੇਜਾ ਪਾਟਣ ਡਿਆ ਵੀ ਕਿਹੜੇ ਕੰਮਾਂ 'ਚ ਪੈ ਗਿਆ ਵਾ ਤੂੰ।
ਉਹ ਚਲੋ ਆਓਗਾ ਘਰ।
ਆ ਜੰਨੀ ਆ। ਹਾਏ ਹਾਏ, ਕੀ ਕਰਾਂ ਮੈਂ? ਮੈਨੂੰ ਤਾਂ ਬੜਾ ਯਕੀਨ ਸੀ ਆਪਣੇ ਪੁੱਤ ਤੇ, ਅੱਜ ਤੇ ਮੇਰਾ ਯਕੀਨ ਹੀ ਤੋੜ ਕੇ ਰੱਖਤਾ ਇਹਨੇ। ਹਾਏ ਮੈਂ ਕੀ ਕਰਾਂ, ਕੁੜੀਆਂ ਤਾਂ ਬੜੀਆਂ ਚਲਾਕ ਹੁੰਦੀਆਂ ਵਾ, ਆਪਣੇ ਜਾਲ 'ਚ ਫਸਾ ਲਿਆ ਇਹਨੂੰ ਤੇ ਕੱਲ ਨੂੰ ਉਂਤਰਾ ਕਿਤੇ ਸਿਆਪਾ ਖਾਨਾ ਕੋਈ ਹੋਰ ਪੈ ਗਿਆ ਤਾਂ ਅਸੀਂ ਕੀ ਕਰਾਂਗੇ? ਅਸੀਂ ਤਾਂ ਬੱਜੇ ਮਰ ਜਾਂਗੇ। ਹੁਣ ਕੀ ਕਰਾਂ, ਇਹਦੇ ਪਿਓ ਨਾਲ ਗੱਲ ਕਰਾਂ ਕਿ ਨਾ ਕਰਾਂ? ਜੇ ਮੈਂ ਉਹਦੇ ਨਾਲ ਗੱਲ ਕੀਤੀ ਨਾ, ਉਹਨੇ ਤੈਨੂੰ ਛਿੱਤਰ ਫੇਰਨ ਤੱਕ ਜਾਣਾ ਵਾ। ਮੈਂ ਉਹਦੇ ਨਾਲ ਗੱਲ ਨਹੀਂ ਕਰਦੀ, ਕੀ ਪਤਾ ਵਾ ਆਂਦਾ ਤਾਂ ਹੈਗਾ ਮੰਮੀ ਗਲਤੀ ਹੋ ਗਈ ਹੈ, ਮੁੜ ਕੇ ਨਹੀਂ ਕਰਦਾ, ਤੇ ਚੱਲ ਹੋ ਸਕਦਾ ਵਾ ਨਾ ਹੀ ਕਰੇ। ਪਰ ਪਤਾ ਨਹੀਂ ਕੀ ਗੱਲ ਵਾ, ਹੁਣ ਤੇਰੀ ਟੈਨਸ਼ਨ ਲੱਗੀ ਆ ਮਨ ਨੂੰ। ਸਾਰੇ ਆਂਦੇ ਆ ਵੀ ਨਿਆਣੇ ਮਾੜੇ ਰਾਹ ਤੇ ਚੜ ਜਾਣ ਨਾ, ਮੁੜ ਕੇ ਛੇਤੀ ਨਹੀਂ ਸੁਧਰਦੇ, ਤੇ ਜੇ ਕਿਤੇ ਇਹੋ ਹਾਲ ਮੇਰਾ ਹੋਇਆ ਨਾ, ਮੈਂ ਕੀ ਕਰੂੰਗੀ ਫਿਰ? ਚੱਲ ਮਾਲਕਾ ਠੀਕ ਹੀ ਕਰੀ ਸਭ ਕੁਛ।